ਇੱਕ ਗੱਲ ਹੋਰ ਨੋਟ ਕਰਿਓ, ਵੀਡੀਓ ਨੂੰ ਸ਼ੇਅਰ ਕਰੋਗੇ, ਆਪਦੇ ਸਟੇਟਸ ਲਾਓਗੇ, ਆਪਦੇ ਦੋਸਤਾਂ ਦੇ ਗਰੁੱਪਾਂ ਦੇ ਵਿੱਚ ਪਾਓਗੇ, ਪੰਜ ਪੰਜ ਗਰੁੱਪਾਂ 'ਚ ਪਾ ਕੇ ਆ ਜਿਓ ਤੇ ਸਾਡੇ ਬਰਨਾਲਾ ਬ੍ਰਾਂਚ ਤੋਂ ਤੁਸੀਂ ਗਿਫਟ ਲੈ। ਤੇ ਦਿੱਲੀ ਦੇ ਰੇਟ 'ਚ ਹੀ ਤੁਹਾਨੂੰ ਦੇ ਸਕਦੇ ਹਾਂ ਅਸੀਂ, ਛੇ ਲੱਖ ਅੱਸੀ ਹਜ਼ਾਰ ਰੁਪਏ ਤੁਹਾਨੂੰ ਗੱਡੀ ਅਸੀਂ ਇਹ ਦੇ ਦਾਂਗੇ। ਇਹ ਆ ਗਈ ਜੀ ਇਟੀਓਸ V X D, ਬਹੁਤ ਘੱਟ ਗੱਡੀ ਮਿਲਦੀ ਆ V X D। Petrol ਗੱਡੀ ਵੀ ਬਹੁਤ ਘੱਟ ਮਿਲਦੀ ਆ ਸਵਿਫਟ, ਔਰ ਇੰਨੀ ਸੋਹਣੀ ਸਟੈਂਡਿੰਗ ਜਮੀ ਨਹੀਂ ਮਿਲਦੀ ਤੁਹਾਨੂੰ। ਡੀਲਰ ਭਾਅ 'ਚ ਵੀ ਇਹ ਗੱਡੀ ਅਸੀਂ ਦੇ ਸਕਦੇ ਹਾਂ। ਆਟੋਮੈਟਿਕ ਸਲੈਰੀਓ ਬਹੁਤ ਘੱਟ, ਮਤਲਬ ਸੌ ਗੱਡੀ ਦੇਖਣ ਜਾਵਾਂਗੇ ਤਾਂ ਇੱਕ ਗੱਡੀ ਮਿਲਦੀ ਆ। ਪੁਸ਼ ਬਟਨ ਸਟਾਰਟ 'ਚ ਦੋ ਹਜ਼ਾਰ ਬਾਰਾਂ ਮਾਡਲ ਤੁਹਾਨੂੰ ਆਈ ਟਵੰਟੀ ਦੇ ਦਾਂਗੇ ਜੀ। ਤੇ ਛੋਟੇ ਜਿਹੇ ਬਜਟ ਦੀ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ ਤੁਹਾਡੇ ਵਾਸਤੇ ਲੈ ਕੇ ਆਏ ਜੀ ਫਿਗੋ। ਦੋ ਹਜ਼ਾਰ ਤੇਰਾਂ ਮਾਡਲ ਗੱਡੀ ਸਾਡੇ ਕੋਲ ਆਈ ਹੋਈ ਆ, ਸੈਕੰਡ ਓਨਰ ਵੈਗਨਾਰ। ਬਹੁਤ ਘੱਟ ਗੱਡੀਆਂ ਇੰਨੀ ਸੋਹਣੀ ਸਟੈਂਡਿੰਗ ਬਲੂ ਆਈ ਦੇ ਵਿੱਚ ਮਿਲਦੀਆਂ ਨੇ। ਬਹੁਤ ਵਧੀਆ ਮੇਲਾ ਹੁੰਦਾ, ਲਗਭਗ ਤਿੰਨ ਸੌ ਤੋਂ ਉੱਪਰ ਕਾਰਾਂ ਹੁੰਦੀਆਂ ਨੇ। ਬਾਰਾਂ ਅਕਤੂਬਰ ਦਾ ਇਹ ਕਾਰ ਮੇਲਾ ਆ ਰਿਹਾ, ਤੁਸੀਂ ਜਰੂਰ ਪਹੁੰਚਿਓ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਬਰਨਾਲਾ ਤੋਂ। ਬਹੁਤ ਹੀ ਸੋਹਣਾ ਸਟਾਕ ਤੇ ਬਹੁਤ ਸੋਹਣੇ ਸੋਹਣੀਆਂ ਗੱਡੀਆਂ ਤੁਸੀਂ ਦੇਖ ਰਹੇ ਹੋ ਲਾਈਨ 'ਚ ਲੱਗੀਆਂ ਹੋਈਆਂ ਨੇ। ਇੱਧਰ ਵੀ ਲੱਗੀਆਂ ਹੋਈਆਂ, ਏਟੀਓਸ ਲੈ ਲਓ, ਐਕਸਯੂਵੀ ਲੈ ਲਓ, ਰਿਟਜ਼ ਲੈ ਲਓ, ਸਵਿਫਟ ਲੈ ਲਓ, ਬਰੀਜ਼ਾ ਲੈ ਲਓ, ਛੋਟੇ ਬਜਟ ਦੀਆਂ ਕਾਰਾਂ ਲੈ ਲਓ, ਸਭ ਮਿਲ ਜਾਣਗੀਆਂ ਤੁਹਾਨੂੰ। ਸਭ ਤੋਂ ਪਹਿਲਾਂ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਆਪਦੇ ਸਟੇਟਸ ਤੇ ਸ਼ੇਅਰ ਕਰ ਲਿਓ, ਵਧੀਆ ਵਧੀਆ ਕਮੈਂਟ ਕਰਕੇ ਦੱਸਿਓ ਵੀ ਹਾਂ ਤੁਹਾਡਾ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ। ਸਾਡੇ ਕੋਲ ਹੀ ਕਿਉਂ ਆਉਣਾ ਤੁਹਾਨੂੰ, ਮਤਲਬ ਇਹ ਇੱਕ ਵੱਡੀ ਮਜਬੂਰੀ ਹੈ ਤੁਹਾਡੀ, ਕਿਉਂਕਿ ਅਸੀਂ ਤੁਹਾਨੂੰ ਦਿੰਨੇ ਆ ਸਰਟੀਫਾਈਡ ਰਿਪੋਰਟ ਤੇ ਲੋਨ ਫੈਸਿਲਿਟੀ। ਤੁਹਾਨੂੰ ਦਿੰਨੇ ਆ ਅਸੀਂ ਕਾਰ ਮੇਲਾ। ਕਾਰ ਮੇਲਾ ਤੁਹਾਨੂੰ ਮਹੀਨੇ ਦੇ ਦੂਜੇ ਐਤਵਾਰ ਅਸੀਂ ਅਮਰਗੜ੍ਹ ਵਿਖੇ ਦਿੰਨੇ ਆ। ਚਾਰ ਬ੍ਰਾਂਚਾਂ ਅਸੀਂ ਰਲ ਕੇ ਇਹ ਕਾਰ ਮੇਲਾ ਲਾਉਂਦੇ ਆ, ਸੰਗਰੂਰ, ਅਮਰਗੜ੍ਹ, ਪੋਹੀੜ ਤੇ ਬਰਨਾਲਾ, ਚਾਰੇ ਬ੍ਰਾਂਚਾਂ। ਬਹੁਤ ਵਧੀਆ ਮੇਲਾ ਹੁੰਦਾ, ਲਗਭਗ ਤਿੰਨ ਸੌ ਤੋਂ ਉੱਪਰ ਕਾਰਾਂ ਹੁੰਦੀਆਂ ਨੇ। ਬਾਰਾਂ ਅਕਤੂਬਰ ਦਾ ਇਹ ਕਾਰ ਮੇਲਾ ਆ ਰਿਹਾ, ਤੁਸੀਂ ਜਰੂਰ ਪਹੁੰਚਿਓ ਕਾਰ ਮੇਲੇ ਤੇ। ਆਪਾਂ ਅੱਜ ਦਾ ਸਟਾਕ ਸ਼ੁਰੂ ਕਰਦੇ ਹਾਂ। ਪਹਿਲੀ ਕਾਰ ਜਿਹੜੀ ਤੁਹਾਡੇ ਵਾਸਤੇ ਲੈ ਕੇ ਆਏ ਜੀ ਅਸੀਂ, ਦੋ ਹਜ਼ਾਰ ਚੌਦਾਂ ਪੰਦਰਾਂ ਦੀ ਰਜਿਸਟਰਡ, ਆਲ ਓਰੀਜਨਲ ਗੱਡੀ ਆ, ਪੂਰੀ ਘੈਂਟ ਕਾਰ, ਓਨਰ ਸੈਕਿੰਡ ਹੈ। ਸਵਾ ਚਾਰ ਲੱਖ ਰੁਪਈਆ ਪਾਰਟੀ ਦੀ ਡਿਮਾਂਡ ਹੈ। ਦੋ ਹਜ਼ਾਰ ਤੇਰਾਂ ਮਾਡਲ ਗੱਡੀ ਸਾਡੇ ਕੋਲ ਆਈ ਹੋਈ ਆ, ਸੈਕਿੰਡ ਓਨਰ ਵੈਗਨਾਰ। ਬਹੁਤ ਘੱਟ ਗੱਡੀਆਂ ਇੰਨੀ ਸੋਹਣੀ ਸਟੈਂਡਿੰਗ ਬਲੂ ਆਈ ਦੇ ਵਿੱਚ ਮਿਲਦੀਆਂ ਨੇ, ਬਹੁਤ ਘੱਟ ਗੱਡੀਆਂ। ਪੂਰੀ ਵਧੀਆ ਸਟੈਂਡਿੰਗ ਆ ਔਰ ਓਰੀਜਨਲ ਪੇਂਟ ਦੀ ਕਾਰ ਆ, ਲਾਈਨ ਦੀ ਜਮਾਂ ਸਿੱਧੀ ਕਾਰ ਆ। ਦੋ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਜੀ ਇਹ ਗੱਡੀ ਦੀ। ਨੰਬਰ ਪੰਜਾਬ ਜਲੰਧਰ ਦਾ ਨੰਬਰ ਹੈ ਜੀ। ਖੁੱਲੀ ਡੁੱਲੀ ਕਾਰ ਆ, ਜੇ ਕੋਈ ਤੁਸੀਂ ਮਾਰਕੀਟਿੰਗ ਦਾ ਕੰਮ ਕਰਨਾ ਜਾਂ ਤੁਸੀਂ ਟਰੈਵਲਿੰਗ ਲੰਬੀ ਕਰਦੇ ਹੋ, ਤੁਹਾਨੂੰ ਜਮੀ ਥਕਾਵਟ ਨਹੀਂ ਹੁੰਦੀ ਇਹ ਗੱਡੀ। ਮੈਂ ਆਪ ਮੇਰਾ ਆਪ ਦਾ ਤਜਰਬਾ ਹੈ ਗੱਡੀ ਦਾ। ਤੇ ਛੋਟੇ ਜਿਹੇ ਬਜਟ ਦੀ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ ਤੁਹਾਡੇ ਵਾਸਤੇ ਲੈ ਕੇ ਆਏ ਜੀ ਫਿਗੋ। ਬਹੁਤ ਵਧੀਆ ਗੱਡੀ ਆ, ਦੋ ਹਜ਼ਾਰ ਦੋ ਹਜ਼ਾਰ ਦਸ ਮਾਡਲ ਹੈ ਤੇ ਹੈਗੀ ਅਲਾਏ ਵੀਲਾਂ ਵਾਲੀ ਆ, ਡੀਜ਼ਲ ਵਾਲੀ ਜੀ। ਵਧੀਆ ਕਾਰ ਹੈ। ਪੁਸ਼ ਬਟਨ ਸਟਾਰਟ 'ਚ ਦੋ ਹਜ਼ਾਰ ਬਾਰਾਂ ਮਾਡਲ ਤੁਹਾਨੂੰ ਆਈ ਟਵੰਟੀ ਦੇ ਦਾਂਗੇ ਜੀ। ਬਹੁਤ ਵਧੀਆ, ਮਤਲਬ top end model, Asta model, i twenty diesel ਦੇ ਵਿੱਚ, ਨੰਬਰ ਪੰਜਾਬ, ਓਨਰ ਫਸਟ, ਪੀ ਬੀ ਉੱਨੀ ਨੰਬਰ ਦੀ ਗੱਡੀ ਆ। ਗੱਡੀ ਦੀ ਕੰਡੀਸ਼ਨ ਤੁਸੀਂ ਦੇਖੋ ਕਿੰਨੀ ਸੋਹਣੀ ਆ ਤੇ ਪੁਸ਼ ਬਟਨ ਸਟਾਰਟ ਵਾਲੀ ਟੌਪ ਮਾਡਲ ਗੱਡੀ ਆ।
ਤੇ ਲੋਕਲ ਨੰਬਰ ਦੀ ਕਾਰ ਹੈ ਤੇ ਗੱਡੀ ਦਾ ਜਿਹੜਾ ਰੇਟ ਆ, ਉਹ ਸਵਾ ਤਿੰਨ ਲੱਖ ਰੁਪਏ ਪਾਰਟੀ ਡਿਮਾਂਡ ਕਰਦੀ ਹੈ ਜੀ। ਡੀਜ਼ਲ, ਪੂਰੀ ਟੌਪ ਦੀ ਗੱਡੀ ਹੈ। ਮਰੂਤੀ ਕਾਰ ਲੈਣ ਵਾਲੇ ਸਾਡੇ ਕੋਲ ਬਹੁਤ ਆਉਂਦੇ ਨੇ ਭਰਾ। ਹੁਣ ਲਗਭਗ ਸਾਡੇ ਸੰਗਰੂਰ ਬ੍ਰਾਂਚ 'ਚ ਵੀ ਇੱਕ ਮਰੂਤੀ ਖੜੀ, ਸ਼ਾਇਦ ਉਹ ਵਿਕ ਗਈ ਆ। ਤੇ ਆਹ ਕਾਰ ਆਈ ਹੈ ਸਾਡੇ ਕੋਲ ਦੋ ਹਜ਼ਾਰ ਛੇ ਮਾਡਲ, ਏਸੀ ਨਹੀਂ ਹੈਗਾ ਗੱਡੀ ਦੇ ਵਿੱਚ ਤੇ ਪਝੱਤਰ ਹਜ਼ਾਰ ਰੁਪਏ ਪਾਰਟੀ ਡਿਮਾਂਡ ਕਰਦੀ ਹੈ ਵੀ ਪੀਬੀ ਉੱਨੀ ਨੰਬਰ ਦੀ ਗੱਡੀ ਆ, ਲੋਕਲ ਨੰਬਰ ਦੀ, ਤੁਹਾਡੇ ਬਰਨਾਲੇ ਦਾ ਨੰਬਰ। ਹਾਂਜੀ, ਸਲੈਰੀਓ ਤੁਹਾਡੇ ਵਾਸਤੇ ਲੈ ਕੇ ਆਏ ਆ ਆਟੋਮੈਟਿਕ 'ਚ। ਆਟੋਮੈਟਿਕ ਸਲੈਰੀਓ ਬਹੁਤ ਘੱਟ, ਮਤਲਬ ਸੌ ਗੱਡੀ ਦੇਖਣ ਜਾਵਾਂਗੇ ਤਾਂ ਇੱਕ ਗੱਡੀ ਮਿਲਦੀ ਆ। ਬਹੁਤ ਵਧੀਆ ਗੱਡੀ ਹੈ। Z X I ਨਹੀਂ ਮਿਲਦੀ ਨੰਬਰ ਦੋ ਤੇ, Z X I ਹੈ, ਟੌਪ ਮਾਡਲ, ਆਟੋ ਹੈ, ਓਨਰ ਸੈਕਿੰਡ ਹੈ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦੀ ਰੇਂਜ 'ਚ ਕਾਰ ਆ। ਗੱਡੀ ਦੀ ਕੰਡੀਸ਼ਨ ਬਹੁਤ ਵਧੀਆ, ਨੰਬਰ ਲੁਧਿਆਣੇ ਦਾ ਗਾ ਤੇ ਪੂਰੀ ਸੋਹਣੀ ਸਟੈਂਡਿੰਗ ਦੀ ਕਾਰ ਆ, ਮਤਲਬ ਟਾਇਰ ਹੈਗੇ ਨੇ ਸੌ ਦੇ ਸੌ ਪਰਸੈਂਟ। ਤੇ ਅਗਲੀ ਗੱਡੀ ਆ ਗਈ ਜੀ ਆਈ ਟਵੰਟੀ ਪੈਟਰੋਲ ਤੇ ਦੋ ਹਜ਼ਾਰ ਦਸ ਮਾਡਲ ਹੈ। ਇਹ ਸਾਡੇ ਪੁਰਾਣੇ ਸਟਾਕ ਚੋਂ ਖੜੀ ਹੈ, ਬਾਕੀ ਸਟਾਕ ਲਗਭਗ ਸਾਰਾ ਨਵਾਂ ਹੀ ਹੈ। ਪੈਟਰੋਲ ਗੱਡੀ ਵੀ ਬਹੁਤ ਘੱਟ ਮਿਲਦੀ ਹੈ ਸਵਿਫਟ, ਔਰ ਇੰਨੀ ਸੋਹਣੀ ਸਟੈਂਡਿੰਗ ਜਮੀ ਨਹੀਂ ਮਿਲਦੀ। ਆਈ ਟਵੰਟੀ ਦੋ ਹਜ਼ਾਰ ਦਸ ਮਾਡਲ ਪੈਟਰੋਲ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਡਿਮਾਂਡ ਹੈ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਤੁਹਾਨੂੰ ਗੱਡੀ ਦੇ ਦਾਂਗੇ ਸਪੋਰਟਸ ਮਾਡਲ ਦੇ ਵਿੱਚ ਪੈਟਰੋਲ ਗੱਡੀ। ਇਹ ਆਈ ਹੈ ਸਾਡੇ ਕੋਲ Honda City, ਉਹ ਨਾ, ਇਹ ਆਈ ਹੈ ਸਾਡੇ ਕੋਲ Honda Amaze। ਸਾਡੇ ਬਹੁਤ ਭਰਾਵਾਂ ਦੇ ਫੋਨ ਆਉਂਦੇ ਨੇ Honda Amaze ਵਾਸਤੇ। ਕੱਲ ਪਰਸੋਂ ਵੀ ਸਾਡਾ ਇੱਕ ਦੋਸਤ ਮੰਗ ਰਿਹਾ ਸੀ। ਸੋਲਾਂ ਦੀ ਰਜਿਸਟਰਡ, ਪੰਦਰਾਂ ਮਾਡਲ ਗੱਡੀ ਆ ਇਹ ਤੇ ਓਨਰ ਫਸਟ ਹੈ, ਸੈਕਿੰਡ ਹੈ, ਓਨਰ ਸੈਕਿੰਡ ਹੈ ਤੇ ਵਿਦ ਐਨਓਸੀ ਸਵਾ ਤਿੰਨ ਲੱਖ ਰੁਪਏ ਦੀ ਗੱਡੀ ਇਹ। ਬਹੁਤ ਸੋਹਣੀ ਕੰਡੀਸ਼ਨ 'ਚ ਔਰ ਸਟੀਅਰਿੰਗ ਕੰਟਰੋਲ ਵਾਲੀ, ਸਟੀਅਰਿੰਗ ਦੇ ਵਿੱਚ ਜਿਹਦੇ ਬਟਨ ਹੁੰਦੇ ਨੇ। ਐਸਐਮਟੀ ਗੱਡੀ ਹੈ, ਐਸਐਮਟੀ ਮਾਡਲ ਦੇ ਵਿੱਚ ਹੈ, ਡੀਜ਼ਲ ਦੇ ਵਿੱਚ, ਆਈਡੀ ਟੈਕ ਮਾਡਲ, ਮਤਲਬ ਲਗਭਗ ਪੱਚੀ ਤੋਂ ਤੀਹ ਦੀ ਐਵਰੇਜ ਤੁਸੀਂ ਇਹ ਗੱਡੀ ਤੋਂ ਲੈ ਸਕਦੇ ਹੋ। ਇਹ ਬਰੀਜ਼ਾ ਹੀ ਆ ਸਾਡੇ ਕੋਲ ਪਾਰਟੀ ਦੀ ਜੀ, ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ ਇਹ, ਓਨਰ ਫਸਟ ਹੈ, ਕੰਡੀਸ਼ਨ ਵਾਈਜ਼ ਪੂਰੀ ਸੋਹਣੀ ਆ। ਮਤਲਬ ਦੇਖੋ, ਪੇਂਟ ਸ਼ੇਂਟ ਥੋੜੀ ਬਹੁਤੀ ਹੈਗੀ ਆ, ਸਰਟੀਫਾਈਡ ਰਿਪੋਰਟ ਆਪਾਂ ਜਿਹੜੀ ਦਿੰਨੇ ਆ ਤੇ ਲੱਗੀ ਵੱਜੀ ਐਕਸੀਡੈਂਟ ਕੋਈ ਨਹੀਂ। ਮਾੜੀ ਉਧਰੋਂ ਵੀ ਦਿਖਾ ਦੇਣਾ ਸੱਜੇ ਖੱਬਿਓਂ। ਤੇ ਪ੍ਰੋਜੈਕਟਰ ਲਾਈਟਾਂ ਨੇ, ਕਿਉਂਕਿ ਵੀ V D I plus ਆ ਇਹ, V D I plus model ਦੇ ਵਿੱਚ ਆ। ਧੂੜ ਮਿੱਟੀ ਹਲੇ ਐਂ ਜੰਮੀ ਪਈ ਆ। ਅਠਾਰਾਂ ਮਾਡਲ ਕਾਰ ਆ। ਇਹਦਾ ਰੇਟ ਜੇ ਤੁਸੀਂ ਪੁੱਛਣਾ, ਤੁਹਾਨੂੰ ਡੀਲਰ ਭਾਅ 'ਚ ਵੀ ਇਹ ਗੱਡੀ ਅਸੀਂ ਦੇ ਸਕਦੇ ਹਾਂ। ਤੁਸੀਂ ਰੇਟ ਪੁੱਛਣਾ ਤਾਂ ਇੱਕ ਵਾਰੀ ਆ ਜਿਹੜੇ ਨੀਚੇ ਨੰਬਰ ਚੱਲ ਰਹੇ ਨੇ, ਇਹਨਾਂ ਤੇ ਕਾਲ ਕਰ ਲਿਓ ਹਰਜਿੰਦਰ ਜੀ ਨਾਲ। ਤੇ ਅਗਲੀ ਕਾਰ ਤੁਹਾਡੇ ਵਾਸਤੇ ਆਈ ਹੈ ਜੀ ਇਹ ਸਵਿਫਟ ਪੈਟਰੋਲ, ਪੂਰੀ ਟੌਪ ਦੀ ਸਟੈਂਡਿੰਗ ਵਾਲੀ ਕਾਰ ਹੈ ਤੇ ਗ੍ਰੇ ਕਲਰ ਤੇ ਬਹੁਤ ਲੁੱਕ ਦੇ ਰਹੀ ਹੈ ਗੱਡੀ ਇਸ ਟਾਈਮ। V X I model ਦੇ ਵਿੱਚ ਹੈ, ਓਨਰ ਸੈਕਿੰਡ ਹੈ ਤੇ ਪੰਜਾਬ ਦਾ ਨੰਬਰ, ਉਹ ਲੋਕਲ ਨੰਬਰ ਹੈ। ਟਾਇਰ ਹੈਗੇ ਨੇ ਨਵੇਂ ਜਮਾਂ ਹੀ ਤੇ ਗੱਡੀ ਦਾ ਰੇਟ ਹੈ ਜੀ ਤਿੰਨ ਲੱਖ ਨੱਬੇ ਹਜ਼ਾਰ ਰੁਪਈਆ, V X I model ਦੇ ਵਿੱਚ ਹੈ। ਵਧੀਆ ਕਾਰ ਹੈ। ਕਿਤੇ ਰੇਟ ਵੱਧ ਘੱਟ ਲੱਗਦਾ ਹੋਊ ਤਾਂ ਇੱਕ ਵਾਰੀ ਕਾਲ ਜ਼ਰੂਰ ਕਰ ਲਿਓ, ਕਿਉਂਕਿ ਰੇਟ ਨਵਰਾਤਰੇ ਚੱਲਦੇ ਨੇ, ਤੁਹਾਨੂੰ ਡਿਸਕਾਊਂਟ ਜ਼ਰੂਰ ਦਵਾਂਗੇ। ਇੱਕ ਗੱਲ ਹੋਰ ਨੋਟ ਕਰਿਓ, ਵੀਡੀਓ ਨੂੰ ਸ਼ੇਅਰ ਕਰੋਗੇ, ਆਪਦੇ ਸਟੇਟਸ ਲਾਓਗੇ, ਆਪਦੇ ਦੋਸਤਾਂ ਦੇ ਗਰੁੱਪਾਂ ਦੇ ਵਿੱਚ ਪਾਓਗੇ, ਪੰਜ ਪੰਜ ਗਰੁੱਪਾਂ 'ਚ ਪਾ ਕੇ ਆ ਜਿਓ ਤੇ ਸਾਡੇ ਬਰਨਾਲਾ ਬ੍ਰਾਂਚ ਤੋਂ ਤੁਸੀਂ ਗਿਫਟ ਲੈ। ਤੇ ਗੱਡੀ, ਜੇ ਗੱਡੀ ਲੈਣ ਆ ਰਹੇ ਹੋ ਤਾਂ ਗੱਡੀ 'ਚ ਵੀ ਸਪੈਸ਼ਲ ਡਿਸਕਾਊਂਟ ਦੇਵਾਂਗੇ। ਇੱਕ ਵਾਰੀ ਆਪਣੇ ਮੋਬਾਈਲ ਤੇ ਦਿਖਾ ਦਿਓ ਵੀ ਅਸੀਂ ਪੰਜ ਲੋਕਾਂ ਤੱਕ ਇਹ ਸਕਰੀਨਸ਼ਾਟ ਮਾਰ ਕੇ ਸਾਨੂੰ ਦਿਖਾ ਦਿਓ ਵੀ ਇਹਨਾਂ ਨੂੰ ਸ਼ੇਅਰ ਕਰਤੀ ਸੀ। ਇਹ ਆ ਗਈ ਜੀ ਇਟੀਓਸ V X D, ਬਹੁਤ ਘੱਟ ਗੱਡੀ ਮਿਲਦੀ ਆ V X D ਤੇ ਬਹੁਤ ਸੋਹਣੀ ਕਾਰ ਸਾਡੇ ਕੋਲ ਆਈ ਹੋਈ ਆ। ਨੰਬਰ ਇਹ ਵੀ ਮੇਰੇ ਖਿਆਲ ਲੋਕਲ ਹੀ ਆ ਨਾ, ਨੰਬਰ ਹੈ ਜੀ ਮੋਗੇ ਦਾ ਗੱਡੀ ਦਾ। ਬਹੁਤ ਬਹੁਤ ਵਧੀਆ ਗੱਡੀ ਆ, ਅਲਾਏ ਲੂਏ ਪਏ ਹੋਏ ਨੇ ਕੰਪਨੀ ਦੇ, ਕੰਪਨੀ ਦੇ ਟੋਇਟਾ ਦੇ ਅਲਾਏ ਨੇ, ਕਿਉਂਕਿ ਟੌਪ ਮਾਡਲ ਹੈ। ਕ੍ਰੋਮ ਦੇ ਹੈਂਡਲ, ਸਾਈਡ ਸ਼ੀਸ਼ੇ ਦੇ ਵਿੱਚ ਇੰਡੀਕੇਟਰ, ਵਿੱਚੋਂ ਇੰਟੀਰੀਅਰ ਪੂਰਾ ਟੌਪ ਦਾ, ਦੋ ਏਅਰ ਬੈਗ, ਐਂਡਰਾਇਡ ਸਿਸਟਮ ਲੱਗਾ ਹੈ, ਸਟੀਅਰਿੰਗ ਕੰਟਰੋਲ, ਸੀਟ ਕਵਰ ਪੂਰੇ ਟੌਪ ਦੇ, ਆਰਮ ਰੈਸਟ, ਸਭ ਕੁਝ ਲੱਗਿਆ ਹੈ ਗੱਡੀ ਦੇ ਵਿੱਚ। ਤੇ ਗੱਡੀ ਦਾ ਜਿਹੜਾ ਰੇਟ ਆ ਉਹ ਹੈਗਾ, ਗੱਡੀ ਦਾ ਜਿਹੜਾ ਰੇਟ ਹੈ ਜੀ ਉਹ ਸਾਢੇ ਪੰਜ ਲੱਖ ਰੁਪਏ ਜੀ। ਪੂਰੀ ਸੋਹਣੀ ਕਾਰ ਆ, ਪੂਰੀ ਰੱਜ ਕੇ ਸੋਹਣੀ ਕਾਰ ਆ, ਨਵੀਂ ਜੀ, ਦੋ ਹਜ਼ਾਰ ਅਠਾਰਾਂ ਮਾਡਲ ਕਾਰ ਆ ਜੀ। ਤੇ ਆਹ ਆ ਗਈ ਜੀ ਦੋ ਹਜ਼ਾਰ ਅਠਾਰਾਂ X U V ਪੰਜ ਸੌ ਤੇ W five ਆ, ਲੇਕਿਨ W eight ਚ ਕਨਵਰਟ ਹੋਈ ਹੋਈ ਆ। ਅਲਾਏ ਲੂਏ ਸਾਰੇ ਕੰਪਨੀ ਦੇ ਪਏ ਹੋਏ ਨੇ ਤੇ ਫੁੱਟ ਆਪਣਾ ਫੁੱਟ ਰੈਸਟ ਲੱਗੇ ਹੋਏ ਨੇ। ਪੂਰੀ ਸੋਹਣੀ ਕਾਰ ਆ, ਪੂਰੀ ਵਧੀਆ, ਇੰਜਨ ਪੂਰਾ ਟੌਪ ਦਾ ਤੇ ਦਿੱਲੀ ਦੇ ਰੇਟ 'ਚ ਹੀ ਤੁਹਾਨੂੰ ਦੇ ਸਕਦੇ ਹਾਂ ਅਸੀਂ, ਛੇ ਲੱਖ ਅੱਸੀ ਹਜ਼ਾਰ ਰੁਪਏ ਤੁਹਾਨੂੰ ਗੱਡੀ ਅਸੀਂ ਇਹ ਦੇ ਦਾਂਗੇ। ਬਹੁਤ ਵਧੀਆ ਕਾਰ ਆ ਤੇ ਆ ਦੇਖੋ, ਡੋਰ ਕਰਟਨ ਵਗੈਰਾ ਲੱਗੇ ਹੋਏ ਨੇ ਗੱਡੀ 'ਚ ਤੇ ਇੰਟੀਰੀਅਰ ਪੂਰਾ ਸੋਹਣਾ ਕਾਰ ਦਾ, ਪੂਰਾ ਵਧੀਆ ਇੰਟੀਰੀਅਰ ਆ, ਪੂਰੀ ਸੋਹਣੀ ਕਾਰ ਹੈ। ਓਨਰ ਸੈਕਿੰਡ ਹੈ ਜੀ। ਤੇ ਇਹ ਗੱਡੀ ਤੁਹਾਨੂੰ ਦਿਖਾਤੀ ਤੇ ਅਗਲੀ ਗੱਡੀ ਤੁਹਾਨੂੰ ਦਿਖਾਉਂਦੇ ਆ। ਇਹ ਆ ਗਈ ਜੀ ਰਿਟਸ ਦੋ ਹਜ਼ਾਰ ਬਾਰਾਂ ਮਾਡਲ, ਬਹੁਤ ਹੀ ਵਧੀਆ ਗੱਡੀ ਆ। ਓਨਰ ਓਨਰ ਕਿੰਨੀ? ਸੈਕਿੰਡ ਓਨਰ ਸੈਕਿੰਡ ਹੈ ਜੀ ਇਹ ਤੇ ਢਾਈ ਲੱਖ ਰੁਪਏ ਦੀ ਪਾਰਟੀ ਦੀ ਡਿਮਾਂਡ ਆ। ਬਾਕੀ ਤੁਸੀਂ ਆ ਜਾਓ, ਡੀਜ਼ਲ ਦੇ ਵਿੱਚ ਹੈ, ਲੁਧਿਆਣੇ ਦਾ ਨੰਬਰ ਹੈ, ਵਧੀਆ ਕਾਰ ਹੈ। ਇੱਕ ਲਾਸਟ ਗੱਡੀ ਤੁਹਾਨੂੰ ਪੜਤੇ ਵਾਲੀ ਗੱਡੀ ਦਿਖਾਉਂਦੇ ਆ, ਜਾਓ। ਲਓ ਜੀ, ਆਹ ਗੱਡੀ ਆ ਗਈ ਜੀ ਨਿਸ਼ਾਨ ਦੀ ਮਾਈਕਰਾ, ਪੁਸ਼ ਬਟਨ ਸਟਾਰਟ ਦੇ ਵਿੱਚ ਗੱਡੀ ਹੈ ਤੇ ਪਾਰਟੀ ਦੀ ਹੈ ਗੱਡੀ, ਸੈਕੰਡ ਓਨਰ ਕਾਰ ਹੈ, ਇੰਜਨ ਉਂਜਨ ਪੂਰਾ ਟੌਪ ਦਾ ਜਮੀ ਤੇ ਕੰਡੀਸ਼ਨ 'ਚ ਮਤਲਬ ਇਹ ਆ ਵੀ ਮਾੜੇ ਮੋਟੇ ਸਕ੍ਰੈਚ ਨੇ। ਜੇ ਕੋਈ ਐਂ ਭਰਾ ਸਾਡਾ ਲਿਆਉਣਾ ਚਾਹੁੰਦਾ ਤਾਂ ਹਰਜਿੰਦਰ ਜੀ ਨੂੰ ਕਾਲ ਕਰ ਲਿਓ, ਨੀ- ਆਹ ਜਿਹੜਾ ਥੱਲੇ ਨੰਬਰ ਚੱਲ ਰਿਹਾ ਜੀ, ਤੇ ਤੁਹਾਨੂੰ ਇਹ ਬਹੁਤ ਭਾਅ 'ਚ ਡੀਲ ਦੇ ਦੇਣਗੇ। ਇੱਕ ਵਾਰੀ ਕਾਲ ਕਰੋਗੇ ਤਾਂ ਤੁਹਾਨੂੰ ਸਸਪੈਂਸ ਟੁੱਟੂਗਾ ਇਹ, ਕਾਲ ਜ਼ਰੂਰ ਕਰ ਲਿਓ। ਲਓ ਜੀ, ਇਹ ਸੀਗਾ ਸਾਡਾ ਸਟਾਕ ਬਰਨਾਲਾ ਬ੍ਰਾਂਚ ਦਾ। ਬਰਨਾਲਾ ਬ੍ਰਾਂਚ ਦਾ ਦਫ਼ਤਰ ਤੁਸੀਂ ਲੋਕੇਸ਼ਨ ਸਮਝੋ, ਸੰਗਰੂਰ ਤੋਂ ਆਉਂਦੇ ਜਦੋਂ ਮੇਨ ਹਾਈਵੇ ਹੈ ਜੀ ਜਿਹੜਾ ਬਠਿੰਡੇ ਨੂੰ ਜਾ ਰਿਹਾ, ਜੀ ਮਾਲ ਸਾਹਮਣੇ ਤੁਹਾਨੂੰ ਦਿਖ ਰਿਹਾ ਹੈਗਾ। ਜੀ ਮਾਲ ਦੇ ਬਿਲਕੁਲ ਨਾਲ ਆ ਤੁਸੀਂ ਯੂਨੀਪੋਲ ਦੇਖ ਰਹੇ ਹੋ, ਦੂਰੋਂ ਦਿਖਦਾ ਇਹ, ਤੇ ਹੰਡਿਆਇਆ ਕੈਂਚੀ ਤੋਂ ਪਹਿਲਾਂ ਤੁਹਾਨੂੰ ਇਹ ਸਾਡਾ ਸੈਟਅਪ ਦਿਖੂਗਾ। ਛੋਟਾ ਜਿਹਾ ਸੈਟਅਪ ਅਸੀਂ ਲਾਇਆ ਹੈ ਤੇ ਬਹੁਤ ਵਧੀਆ ਸੈਟਅਪ ਲਾਇਆ। ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ ਅਸੀਂ ਇੱਥੇ ਇਹ ਸੈਟਅਪ ਤੇ ਲੈ ਕੇ ਆਉਂਦੇ ਆ ਤੇ ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਅਸੀਂ ਆਪਣੇ ਚੈਨਲ ਤੇ ਅ, ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ। ਅਵੇਅਰਨੈਸ ਵਾਲੀ ਵੀ ਲਿਆਉਂਦੇ ਆ, ਕੱਲੀਆਂ ਗੱਡੀਆਂ ਨਹੀਂ ਵੇਚਦੇ, ਅਵੇਅਰਨੈਸ ਵਾਲੇ ਜਾਂ ਸੋਸ਼ਲ ਵਰਕ ਦੀਆਂ। ਤੇ ਅ, ਤੁਸੀਂ ਅ, ਜੋ ਵੀ ਤੁਹਾਨੂੰ ਪਸੰਦ ਆਵੇ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਹਾਂ, ਇਹ ਚੀਜ਼ ਸਾਨੂੰ ਵਧੀਆ ਲੱਗੀ ਹੈ। ਤੇ ਨਵੀਂ ਵੀਡੀਓ ਦੇ ਨਾਲ ਮਿਲਾਂਗੇ ਜੀ ਤੁਹਾਨੂੰ ਅਗਲੀ ਬ੍ਰਾਂਚ। ਮਿਲਦੇ ਆ ਜੀ, ਸਤਿ ਸ਼੍ਰੀ ਅਕਾਲ।